Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਗੁੱਡ ਹੋਵੋਗੇ। ਅੱਜ ਜਿਹੜਾ ਮੈਂ ਵਲੌਗ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ, ਉਹ ਹੈਗਾ ਜੀ ਜਿਵੇਂ ਕਿ ਸਾਡੇ ਘਰ ਦੀਆਂ ਟਾਈਲਸ ਵਗੈਰਾ ਹੁੰਦੀਆਂ, ਜਿਵੇਂ ਰੂਮ ਦੇ ਵਿੱਚ ਲੱਗੀਆਂ ਹੋਣ ਜਾਂ ਤੁਸੀਂ ਮੈਟ ਹੀ ਲਾ ਲਓ ਜਾਂ ਸ਼ਾਈਨਿੰਗ ਵਾਲੀਆਂ ਲਾ ਲਓ, ਤੇ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ ਨੇ ਅੱਜ ਕੱਲ੍ਹ, ਕਿਉਂਕਿ ਬਹੁਤ ਜ਼ਿਆਦਾ ਬਰੀਕ ਡਸਟ ਆ ਰਹੀ ਹੈ। ਅਗਰ ਕੰਮ ਵਾਲੀ ਵੀ ਲਗਾਈ ਹੈ ਤੇ ਉਹ ਵੀ ਚੰਗੀ ਤਰ੍ਹਾਂ ਸਾਫ਼ ਨਹੀਂ ਕਰਦੀ ਤੇ ਖੁਦ ਕੋਲੋਂ ਵੀ ਜ਼ਿਆਦਾ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੀਆਂ, ਤੇ ਕਦੀ-ਕਦੀ ਸਾਨੂੰ ਹਫ਼ਤੇ ਬਾਅਦ ਖੁਦ ਕਰ ਲੈਣੀਆਂ ਚਾਹੀਦੀਆਂ ਸਾਫ਼। ਤੇ ਉਹਨਾਂ ਨੂੰ ਅਸੀਂ ਕਿੱਦਾਂ ਮਤਲਬ ਚਮਕਾ ਸਕਦੇ ਹਾਂ, ਕਿਵੇਂ ਅਸੀਂ ਉਹਨਾਂ ਨੂੰ ਸਾਫ਼ ਕਰ ਸਕਦੇ ਹਾਂ, ਉਹ ਤੁਹਾਨੂੰ ਮੈਂ ਦੱਸਾਂਗੀ ਅੱਜ। ਅਸੀਂ ਸਭ ਤੋਂ ਪਹਿਲਾਂ ਇੱਕ ਖਾਲੀ ਜਿਹੜਾ ਡੱਬਾ ਲਿਆ ਹੋਇਆ ਆ ਤੇ ਅਸੀਂ ਹੁਣ ਇਹਦੇ ਵਿੱਚ ਪਾਵਾਂਗੇ ਸਰਫ। ਸਾਡੀਆਂ ਟਾਈਲਸ ਥੋੜੀਆਂ ਗੰਦੀਆਂ ਹੋ ਚੁੱਕੀਆਂ ਸੀ, ਇਸ ਲਈ ਮੈਂ ਲੱਗੀ ਸੀ ਸਾਫ਼ ਕਰਨ ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਮੈਂ ਇੱਕ ਚਮਚ ਸਰਫ ਪਾਇਆ ਹੋਇਆ, ਇਹ ਹੈਗਾ ਸਰਫ ਐਕਸਲ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜੀ ਖਾਣ ਵਾਲਾ ਮਿੱਠਾ ਸੋਡਾ, ਉਹ ਮੈਂ ਅੱਧਾ ਚਮਚ ਪਾ ਰਹੀ ਹਾਂ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਜੀ ਪੇਸਟ। ਪੇਸਟ ਤੁਸੀਂ ਕੋਈ ਵੀ ਲੈ ਸਕਦੇ ਹੋ, ਮੈਂ ਡਾਬਰ ਰੈੱਡ ਲੈ ਰਹੀ ਹਾਂ, ਜਿਹੜੀ ਵੀ ਤੁਹਾਡੇ ਕੋਲ ਹੈਗੀ ਤੁਸੀਂ ਲੈ ਸਕਦੇ ਹੋ। ਇਹ ਵੀ ਅਸੀਂ ਇੱਕ ਚਮਚ ਦੇ ਕਰੀਬ ਹੀ ਪਾ ਦੇਵਾਂਗੇ, ਕਿਉਂਕਿ ਇਹ ਜਿਹੜਾ ਸੋਡਾ ਤੇ ਜਿਹੜੀ ਪੇਸਟ ਹੈ ਉਹ ਸਕਰਬ ਦਾ ਕੰਮ ਕਰਦੇ ਨੇ। ਇਹਨਾਂ ਦੇ ਨਾਲ ਬਹੁਤ ਜਲਦੀ ਜਿਹੜੇ ਟਾਈਲਸ ਆ ਉਹ ਸ਼ਾਈਨਿੰਗ ਕਰਨ ਲੱਗ ਜੂਗੀ। ਹੁਣ ਅਸੀਂ ਪਾ ਰਹੇ ਹਾਂ ਜੀ ਹਾਰਪਿਕ। ਹਾਰਪਿਕ ਵੀ ਤੁਸੀਂ ਜਿਹੜਾ ਹੈਗਾ ਵਾ ਦੋ ਤਿੰਨ ਚਮਚ ਪਾ ਦੇਣਾ ਹੈ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਕਿ ਇਹ ਫਲਫੀ ਹੋ ਜਾਂਦਾ ਹੈ। ਫਿਰ ਤੁਸੀਂ ਦੇਖ ਸਕਦੇ ਹੋ, ਦੇਖੋ ਪੂਰਾ ਫੁੱਲ ਕੇ ਜਿਹੜਾ ਰੈਡੀ ਹੋ ਗਿਆ ਹੋਇਆ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਹੁਣ ਅਸੀਂ ਆਪਣੀਆਂ ਜਿਹੜੀਆਂ ਟਾਇਲਸ ਆ ਉਹ ਤੁਹਾਨੂੰ ਦਿਖਾਵਾਂਗੇ ਤੇ ਉਹਨਾਂ ਨੂੰ ਅਸੀਂ ਕਿਵੇਂ ਸਾਫ਼ ਕਰਦੇ ਆ ਉਹ ਕਰਾਂਗੇ। ਦੇਖੋ, ਮਿਕਸ ਕਰਦੇ ਕਰਦੇ ਆ ਉਹ ਸਾਰਾ ਜਿਹੜਾ ਫਲਫੀ ਸੀਗਾ ਉਹ ਨੀਚੇ ਹੋ ਗਿਆ। ਤੇ ਉਹਦੇ ਵਾਸਤੇ ਅਸੀਂ ਨਵਾਂ ਹੀ ਸਕੌਚ ਬ੍ਰਾਈਟ ਲੈਣਾ, ਨਵਾਂ, ਕਿਉਂਕਿ ਨਿਊ ਲਵਾਂਗੇ ਤੇ ਥੋੜਾ ਹਾਰਡ ਹੁੰਦਾ ਤੇ ਜ਼ਿਆਦਾ ਮਿਹਨਤ ਕਰਨੀ ਨਹੀਂ ਪਊਗੀ। ਜੇ ਤੁਸੀਂ ਯੂਜ਼ ਕੀਤਾ ਹੋਇਆ ਲਓਗੇ ਤੇ ਫਿਰ ਉਹ ਕਾਫੀ ਜ਼ਿਆਦਾ ਜਿਹੜਾ ਨਾ ਸੌਫਟ ਹੋਇਆ ਹੁੰਦਾ, ਇਸ ਲਈ ਤੁਸੀਂ ਨਿਊ ਹੀ ਲੈਣਾ। ਤੇ ਚਲੋ ਜੀ, ਅਸੀਂ ਟਾਇਲ ਦਿਖਾਣੇ ਆ ਤੇ ਨਾਲੇ ਮਿਲ ਕੇ ਸਾਫ਼ ਕਰਦੇ ਆ।
ਫਰੈਂਡਸ, ਹੁਣ ਤੁਸੀਂ ਦੇਖੋ ਮੇਰੇ ਰੂਮ ਦੀਆਂ ਟਾਈਲਸ, ਇਹ ਦੇਖ ਸਕਦੇ ਹੋ ਤੁਸੀਂ। ਮੈਂ ਤੁਹਾਨੂੰ ਲਾਈਟ ਕਲਰ ਜਿਹੜਾ ਦਿਖਾ ਰਹੀ ਹਾਂ ਤਾਂ ਕਿ ਤੁਹਾਨੂੰ ਨਾ ਜ਼ਿਆਦਾ ਨਜ਼ਰ ਆਊਗਾ ਉਹਦੇ 'ਚ। ਇਹ ਦੇਖੋ, ਗੰਦੀਆਂ ਹੋਈਆਂ ਨੇ। ਇਹ ਦੇਖੋ, ਇੱਥੇ ਡਾਰਕ 'ਚ ਤੇ ਨਜ਼ਰ ਨਹੀਂ ਆ ਰਿਹਾ। ਇਹ ਦੇਖੋ, ਬਹੁਤ ਜ਼ਿਆਦਾ ਗੰਦੀਆਂ ਨੇ ਇੱਥੋਂ। ਤੇ ਮੈਂ ਇਹਨਾਂ ਨੂੰ ਕਦੀ-ਕਦੀ ਹਫਤੇ ਬਾਅਦ, ਪੰਦਰਾਂ ਦਿਨ ਬਾਅਦ, ਜੇ ਨਹੀਂ ਮਤਲਬ ਬਹੁਤ ਜ਼ਿਆਦਾ ਗਰਮੀ, ਫਿਰ ਮਹੀਨਾ ਵੀ ਲੱਗ ਜਾਂਦਾ ਹੈ ਸਾਫ਼ ਕਰਨ ਦੇ ਵਿੱਚ। ਤੇ ਚਲੋ ਅਸੀਂ ਇਹਨੂੰ ਅੱਜ ਸਾਫ਼ ਕਰਦੇ ਹਾਂ। ਅਸੀਂ ਇਹਨੂੰ ਇੱਦਾਂ ਸਕੌਚ ਦੇ ਉੱਪਰ ਮੈਂ ਲਗਾ ਲਿਆ ਹੋਇਆ ਮਟੀਰੀਅਲ ਜਿਹੜਾ ਅਸੀਂ ਬਣਾਇਆ ਸੀਗਾ, ਤੇ ਹੁਣ ਅਸੀਂ ਇੱਥੇ ਗੰਦੀ ਜਗ੍ਹਾ ਦੇ ਉੱਪਰ ਇਹਨਾਂ ਨੂੰ ਇੱਦਾਂ ਰੱਬ ਕਰ ਲੈਣਾ। ਤੁਸੀਂ ਦੇਖਿਆ, ਬਹੁਤ ਜਲਦੀ ਇਹਨੇ ਸਾਫ਼ ਹੋ ਜਾਣਾ। ਇੱਦਾਂ ਅਸੀਂ ਲਗਾ ਦੇਵਾਂਗੇ। ਅਸੀਂ ਹਲਕਾ ਹਲਕਾ ਇੱਥੇ ਪਾਣੀ ਵੀ ਪਾਵਾਂਗੇ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਰਗੜਦੇ ਹੋਏ ਕਲੀਨ ਕਰਾਂਗੇ। ਤੁਸੀਂ ਦੇਖ ਸਕਦੇ, ਇਸ ਤਰ੍ਹਾਂ ਅਸੀਂ ਲਗਾ ਕੇ ਛੱਡਣਾ ਆ ਦੋ ਮਿੰਟ ਲਈ, ਤੇ ਅੱਗੇ ਅੱਗੇ ਲਗਾਉਂਦੇ ਜਾਓ ਤੇ ਪਿੱਛੇ ਜਿਹੜਾ ਟਾਈ, ਜਿਵੇਂ ਅਸੀਂ ਇੱਧਰ ਲਗਾ ਲਿਆ ਹੋਇਆ ਤੇ ਇੱਧਰਲੀ ਸਾਈਡ ਅਸੀਂ ਲਗਾਉਂਦੇ ਹੋਏ ਬੈਕ ਨੂੰ ਜਾਈ ਜਾਵਾਂਗੇ, ਤੇ ਅੱਗੋਂ ਜਿਹੜਾ ਸਾਡਾ ਹੈ ਉਹ ਮਤਲਬ ਵਧੀਆ ਸਾਫ਼ ਹੋਣ ਦੇ ਵਿੱਚ ਜਲਦੀ ਹੋ ਜਾਏਗਾ, ਜ਼ਿਆਦਾ ਮਿਹਨਤ ਨਹੀਂ ਕਰਨੀ ਪਊਗੀ ਸਾਨੂੰ। ਇਸ ਕਰਕੇ ਅੱਗੇ ਦੇ ਅੱਗੇ ਚੱਲਦੇ ਜਾਓ, ਸਾਫ਼ ਕਰਦੇ ਜਾਓ ਤੇ ਬਹੁਤ ਵਧੀਆ ਜਿਹੜੀਆਂ ਸਾਫ਼, ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਕੁ ਮਿਹਨਤ ਲੱਗੀ ਹੈ। ਜਿੰਨੀਆਂ ਵੀ ਟਾਈਲਸ ਤੁਹਾਡੀਆਂ ਖਰਾਬ ਨੇ, ਕਿਚਨ ਦੀਆਂ, ਬਾਥਰੂਮ ਦੀਆਂ, ਰੂਮ ਦੀਆਂ, ਹਨਾ, ਤੁਸੀਂ ਸਾਰੀਆਂ ਐਵੇਂ ਕਰ ਸਕਦੇ ਹੋ। ਜ਼ਿਆਦਾ ਮਟੀਰੀਅਲ ਲੈ ਕੇ ਤੇ ਤੁਸੀਂ ਕਰੋ ਸਾਫ਼। ਦੇਖੋ, ਬਸ ਐਦਾਂ ਹੀ ਹੁਣ ਮੈਂ ਸਾਰੀਆਂ ਜਿਹੜੀਆਂ ਟਾਈਲਸ ਆਪਣੀਆਂ ਵਾ, ਜਿੰਨੀਆਂ ਵੀ ਇੱਥੋਂ ਉੱਥੋਂ ਗੰਦੀਆਂ ਨੇ, ਸਾਰੀਆਂ ਅਸੀਂ ਸਾਫ਼ ਕਰ ਲੈਣੀਆਂ। ਹੁਣ ਅਸੀਂ ਇਹਨੂੰ ਗਿੱਲੇ ਕੱਪੜੇ ਦੇ ਨਾਲ ਜਿਵੇਂ ਸਾਫ਼ ਕਰਕੇ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਸਾਫ਼ ਕੱਪੜੇ ਦੇ ਨਾਲ ਅਸੀਂ ਇਹਨਾਂ ਨੂੰ ਸਾਫ਼ ਕਰ ਲਿਆ ਹੋਇਆ।
ਦੇਖੋ ਤੁਸੀਂ ਤੁਸੀਂ ਦੇਖਣਾ ਕਿ ਇਹ ਵਾਲੀ ਟ੍ਰਿਕ ਜਿਹੜੀ ਆ ਮੇਰੀ ਕਿਵੇਂ ਦੀ ਲੱਗੀ ਤੁਹਾਨੂੰ, ਤੇ ਕੋਈ ਜ਼ਿਆਦਾ ਮਿਹਨਤ ਨਹੀਂ ਗੀ ਲੱਗੀ ਤੇ ਤੁਸੀਂ ਐਵੇਂ ਸਾਫ਼ ਕਰ ਸਕਦੇ ਹੋ। ਜਿਵੇਂ ਕਿ ਹੁਣ ਤੁਸੀਂ ਆ ਦੇਖੋ, ਜਿਵੇਂ ਅਲਮਾਰੀ ਵੀ ਇੱਥੋਂ ਗੰਦੀ ਆ, ਅਸੀਂ ਇਹਨੂੰ ਵੀ ਐਵੇਂ ਹੀ ਸਾਫ਼ ਕਰ ਲੈਣਾ। ਮਤਲਬ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਨਾਲ ਸਾਫ਼ ਹੋ ਜਾਂਦੀਆਂ ਨੇ। ਹਰ ਚੀਜ਼ ਜਿਹੜੀ ਆ ਇਹ ਸ਼ਾਈਨਿੰਗ ਕਰਨ ਲੱਗ ਜਾਂਦੀ ਆ। ਇਹ ਜਿੰਨੀ ਕੁ ਗੰਦਗੀ ਆ ਉਤਰ ਜੇਗੀ, ਤੇ ਜਿੰਨਾ ਕਿ ਇੱਥੇ ਜੰਗ ਲੱਗਾ ਹੋਇਆ ਆ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਉਹ ਨਹੀਂਗਾ ਉਤਰਦਾ ਹੁੰਦਾ, ਤੇ ਬਾਕੀ ਜਿੰਨੀ ਗੰਦਗੀ ਵਗੈਰਾ ਸਾਰੀ ਉਤਰ ਜੇਗੀ ਤੇ ਸ਼ਾਈਨਿੰਗ ਕਰਨ ਲੱਗ ਜਾਂਦੀ ਹੈ ਚੀਜ਼। ਦੇਖਿਓ, ਕੋਈ ਮਿਹਨਤ ਦੀ ਜ਼ਿਆਦਾ ਲੋੜ ਨਹੀਂ ਹੈਗੀ, ਸਿਰਫ ਇਹਨੂੰ ਥੋੜੀਆਂ ਜਿਹੀਆਂ ਚੀਜ਼ਾਂ ਦੇ ਨਾਲ ਮਿਕਸ ਕਰਕੇ ਤੇ ਇਦਾਂ ਦਾ ਤੁਸੀਂ ਮਟੀਰੀਅਲ ਤਿਆਰ ਕਰਕੇ ਤੇ ਤੁਸੀਂ ਆਪਣੇ ਘਰ ਨੂੰ ਚਮਕਾ ਸਕਦੇ ਹੋ। ਦੇਖ ਸਕਦੇ ਤੁਸੀਂ, ਇਹ ਤੇ ਵੈਸੇ ਹੀ ਨਾ ਜੰਗ ਜਿਹਾ ਲੱਗਾ ਹੋਇਆ, ਉਹ ਨਹੀਂ ਨਿਕਲੇਗਾ। ਬਾਕੀ ਜਿਹੜਾ ਵੀ ਚਿਪ ਚਿਪ ਕਰਦੀ ਸੀ, ਜਿਵੇਂ ਗੰਦਗੀ ਹੋ ਜਾਂਦੀ ਹੈ, ਉਹ ਚੀਜ਼ ਨਹੀਂ ਹੈਗੀ। ਹੁਣ ਅਸੀਂ ਅੱਗੇ ਵੀ ਸਾਫ਼ ਇਵੇਂ ਹੀ ਕਰਾਂ। ਇਸ ਤਰ੍ਹਾਂ ਹੀ ਅਸੀਂ ਹੋਰ ਵੀ ਟਾਈਲਾਂ ਜਿਹੜੀਆਂ ਨਾਲ ਵਾਲੀਆਂ ਉਹ ਵੀ ਇਦਾਂ ਹੀ ਸਾਫ਼ ਕਰਨੀਆਂ ਨੇ। ਦੇਖੋ ਤੁਸੀਂ, ਤੇ ਤੁਸੀਂ ਦੇਖ ਸਕਦੇ, ਤੁਹਾਨੂੰ ਦੂਰ ਤੋਂ ਨਜ਼ਰ ਆ ਰਹੀਆਂ ਨਾ ਜਿਹੜੀਆਂ ਮੈਂ ਅੱਗੇ ਟਾਈਲਾਂ ਸਾਫ਼ ਕੀਤੀਆਂ ਹੋਈਆਂ ਉਹ ਸ਼ਾਈਨਿੰਗ ਕਰਦੀਆਂ ਹੋਈਆਂ, ਤੇ ਇਹ ਵਾਲੀਆਂ ਗੰਦੀਆਂ ਨੇ। ਅਸੀਂ ਇਹਨਾਂ ਨੂੰ ਵੀ ਐਵੇਂ ਹੀ ਸਾਫ਼ ਕਰ ਲੈਣਾ ਆ। ਤੇ ਹਲਕਾ ਜਿਹਾ ਇੱਥੇ ਵੀ ਪਾਣੀ ਪਾਵਾਂਗੇ। ਤੇ ਬਸ ਹੁਣ ਦੁਪਹਿਰ ਤੇ ਮੈਂ ਲੱਗੀ ਹੋਈ ਆ ਤੇ ਇਹੀ ਕੰਮ ਜਿਹੜਾ ਆਪਾਂ ਕਰ ਲੈਣਾ ਆ। ਤੇ ਤੁਸੀਂ ਵੀ ਆਪਣੇ ਘਰ ਐਵੇਂ ਕਰਕੇ ਜ਼ਰੂਰ ਦੇਖਿਓ, ਬਹੁਤ ਵਧੀਆ ਤੇ ਬਹੁਤ ਜਲਦੀ ਐਵੇਂ ਕਲੀਨ ਹੋ ਜਾਂਦੀਆਂ ਨੇ ਚੀਜ਼ਾਂ। ਤੇ ਤੁਸੀਂ ਆਪਣਾ ਵਾਸ਼ਰੂਮ, ਕਿਚਨ, ਬੈੱਡਰੂਮ ਸਾਰਾ ਐਵੇਂ ਕਲੀਨ ਰੱਖਿਆ ਕਰੋ। ਤੇ ਤੁਹਾਨੂੰ ਇਹ ਮੇਰੀ ਜਿਹੜੀ ਹੈ ਟ੍ਰਿਕ ਵਲੌਗ ਕਿੱਦਾਂ ਦਾ ਲੱਗਿਆ ਦੱਸਣਾ ਜ਼ਰੂਰ। ਮਿਲਾਂਗੇ ਨੈਕਸਟ ਵਲੌਗ ਨਾਲ। ਤੇ ਤੁਸੀਂ ਦੇਖੋ, ਇਹ ਵੀ ਮੈਂ ਕਲੀਨ ਕਰ ਲਈਆਂ ਹੋਈਆਂ। ਤੇ ਮਿਲਾਂਗੇ ਜੀ ਫਿਰ ਦੁਬਾਰਾ ਕੋਈ ਨਵਾਂ ਵਲੌਗ ਲੈ ਕੇ। Thank you.